ਕੀ ਨਾਮ ਆਪਣਾ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ।
ਠੀਕ। ਇੱਕ ਚੋਰੀ ਦਾ ਮਾਮਲਾ ਹੋਇਆ ਵਾ, ਕਿੰਨੇ ਸਕੂਲਾਂ 'ਚ ਚੋਰੀ ਹੋਈ ਹੈ, ਕੀ ਕੀ ਸਮਾਨ ਚੋਰੀ ਹੋਇਆ ਤੁਹਾਡੇ ਸਕੂਲ 'ਚ?
ਸਾਡੇ ਤਾਂ ਜ਼ਿਆਦਾ ਕੈਮਰੇ ਤੋੜੇ ਆ ਉਹਨੀ, ਕੈਮਰੇ ਵਾਲਾ ਤੋੜ ਕੇ ਤੇ ਫਿਰ ਜਿੰਨੇ ਕਮ ਕਮਰਿਆਂ ਨੂੰ ਲੱਗੇ ਹੋਏ ਸੀਗੇ ਲੋਕ, ਸੈਂਟਰ ਲੋਕ ਤੋੜਿਆ ਆ, ਤਾਂ ਦੋ ਕਮਰਿਆਂ ਦੇ ਉੱਦਾਂ ਲੋਕ ਲੱਗੇ ਬਾਹਰ ਜਿਹੜੇ ਆ, ਉਹ ਵੀ ਤੋੜਤੇ ਆ। ਤੇ ਰਾਸ਼ਨ ਜਿਹੜਾ ਸੀਗਾ ਕਣਕ ਤੇ ਚੌਲ ਲਗਭਗ ਪੰਜਾਹ ਪੰਜਾਹ ਸੱਠ ਸੱਠ ਕਿੱਲੋ ਮਤਲਬ ਹੋਣੇ ਘੱਟੋ ਘੱਟ, ਤਾਂ ਉਹ ਲੈ ਗਏ ਆ ਚੋਰੀ ਕਰਕੇ। ਤਾਂ ਰਸੋਈ ਵਿੱਚੋਂ ਆਟਾ ਸੀਗਾ ਤੇ ਡਰੰਮ ਜਿਹੜਾ ਪਿਆ ਸੀਗਾ ਤੇ ਹੋਰ ਜਿਹੜਾ ਆਪਣੇ ਦਾਲਾਂ ਵਗੈਰਾ, ਸੁੱਕਾ ਰਾਸ਼ਨ ਜਿਹੜਾ ਸੀਗਾ ਉਹ ਲੈ ਗਏ ਆ ਉੱਥੋਂ ਚੱਕ ਕੇ।
ਜਿਹੜੀ ਇਹ ਚੋਰੀ ਹੋਈ ਹੈ, ਕਿਸ ਸਮੇਂ ਹੋਈ ਸੀ?
ਇਹ ਰਾਤ ਲਗਭਗ ਇੱਕ ਡੇਢ ਵਜੇ ਦਾ ਟਾਈਮ ਆ, ਇੱਕ ਤੋਂ ਲੈ ਕੇ ਦੋ ਵਜੇ ਦੇ ਵਿੱਚ ਵਿੱਚ ਨਾ।
ਠੀਕ।
ਹਾਂ, ਇੰਟਰ ਗਏ ਆ ਤੇ ਉਸੇ ਟਾਈਮ ਤੇ ਨਹੀਂ ਕੀਤੀ ਆ। ਪਹਿਲਾਂ ਕੈਮਰੇ ਤੋੜੇ ਸਾਰੇ ਹੀ, ਕੈਮਰੇ ਤੋੜ ਕੇ ਤੇ ਕੁਝ ਵਿਜ਼ੀਬਲ ਕੁਝ ਨਹੀਂ ਹੋਇਆ। ਫਿਰ ਉਸ ਤੋਂ ਬਾਅਦ ਤਾਂ ਫਿਰ ਉਸ ਤੋਂ ਬਾਅਦ ਤਸੱਲੀ ਨਾਲ ਉਹਨੇ ਆਪਣਾ ਕੰਮ ਕੀਤਾ।
ਕੀ ਮੰਗ ਕਰਦੇ ਹੋ ਉਹਨਾਂ ਚੋਰਾਂ ਦੇ ਖਿਲਾਫ਼?
ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਸਕੂਲ ਦੀ ਜਿਹੜਾ ਨੁਕਸਾਨ ਹੋਇਆ ਉਹਦਾ ਭਰਪਾਈ ਕੀਤੀ ਜਾਵੇ, ਕੈਮਰੇ ਵਗੈਰਾ ਤੋੜੇ ਆ ਜਾਂ ਲੋਕ ਤੋੜੇ ਆ। ਤਾਂ ਮੇਰਾ ਨਾਮ ਕੁਲਵਿੰਦਰ ਸਿੰਘ, ਮੈਂ ਸਕੂਲ ਇੰਚਾਰਜ ਹਾਂ ਇੱਥੇ, ਈਟੀ ਟੀਚਰ ਹਾਂ।
ਤੁਹਾਡਾ ਕੀ ਨਾਮ? ਪਹਿਲਾਂ ਵੀ ਕਦੀ ਇਸ ਤਰ੍ਹਾਂ ਦਾ ਮਾਮਲਾ?
ਨਹੀਂ, ਪਹਿਲਾਂ ਤਾਂ ਮੇਰੀ ਜਦੋਂ ਦਾ ਮੈਂ ਪੰਜ ਕੁ ਸਾਲ ਹੋਇਆ, ਛੇ ਸਾਲ ਇੱਥੇ ਆਏ ਨੂੰ, ਉਤੋਂ ਉਦੋਂ ਉਸ ਟਾਈਮ ਦੇ ਵਿੱਚ ਤਾਂ ਨਹੀਂ ਇੱਦਾਂ ਦਾ ਕੋਈ ਮਾਮਲਾ।
ਮੈਂ ਜੀ ਜਦੋਂ ਅਸੀਂ ਕੱਲ੍ਹ ਸਕੂਲੇ ਮਿਤੀ ਤੇਰਾਂ ਨੂੰ ਸਕੂਲ ਖੁੱਲ੍ਹਿਆ ਤਾਂ ਅਸੀਂ ਸਕੂਲ ਵਿਖੇ ਆਏ ਹਾਂ, ਤੇ ਜਦੋਂ ਅਸੀਂ ਆਉਂਦਿਆਂ ਵੇਖਿਆ ਆ ਤੇ ਸ- ਕਮਰਿਆਂ ਦੇ ਦਰਵਾਜ਼ੇ ਟੁੱਟੇ ਹੋਏ ਸੀ, ਕੈਮਰੇ ਟੁੱਟੇ ਹੋਏ ਸੀਗੇ। ਤੇ ਜਦੋਂ ਅਸੀਂ ਅੰਦਰ ਵੜ ਕੇ ਦੇਖਿਆ ਤਾਂ ਉਹਦੇ ਵਿੱਚ ਦੇਖਿਆ ਕਿ ਸਾਡੇ ਸਕੂਲੋਂ ਇੱਕ ਇਨਵਰਟਰ ਚੋਰੀ ਹੋ ਗਿਆ, ਇੱਕ ਐਲ ਈ ਡੀ ਚੋਰੀ ਹੋ ਗਈ, ਅਨਾਜ ਕਣਕ ਅਤੇ ਚਾਵਲ ਲਗਭਗ ਤਿੰਨ ਤਿੰਨ ਕੁਇੰਟਲ ਚੋਰੀ ਹੋਇਆ। ਇੱਕ ਪਿੱਛੇ ਜੇ ਨਵਾਂ ਕੁ- ਕੁੱਕਰ ਲਿਆ ਸੀਗਾ, ਉਹ ਕੁੱਕਰ ਚੋਰੀ ਹੋ ਗਿਆ ਦਸ ਕੁ ਲੀਟਰ ਦਾ, ਤੇ ਹੋਰ ਸਟੇਸ਼ਨਰੀ ਵਗੈਰਾ ਜਿਹੜਾ ਸਮਾਨ ਆ ਉਹ ਸਾਡੇ ਚੋਰੀ ਹੋਇਆ ਆ। ਤੇ ਇਹਦੇ ਸੰਬੰਧ ਦੇ ਵਿੱਚ ਅਸੀਂ ਪੁਲਿਸ ਥਾਣਾ ਟਾਂਡਾ ਨੂੰ ਇਤਲਾਹ ਵੀ ਕੱਲ੍ਹ ਦੇ ਦਿੱਤੀ ਆ ਵੀ ਸਾਡੇ ਆ ਜਿਹੜੀ ਆ ਚੋਰੀ ਹੋਈ ਆ। ਤੇ ਮੌਕੇ ਤੇ ਫਿਰ ਮੁਲਾਜ਼ਮਾਂ ਨੇ ਆਣ ਕੇ ਜਿਹੜਾ ਮੌਕਾ ਵੀ ਦੇਖਿਆ ਤਾਂ ਉਹ ਵੀ ਇੱਥੋਂ ਸਾਰੇ ਮੌਕੇ ਨੂੰ ਦੇਖ ਕੇ ਸਾਰੇ ਕਮਰਿਆਂ ਦੇ ਵਿੱਚ ਹੋ ਕੇ ਗਏ।
ਕੋਈ ਤੋੜ ਭੰਨ ਵੀ ਕੀਤੀ ਹੈ CCTV?
ਹਾਂਜੀ, CCTV ਕੈਮਰੇ ਜਿਹੜੇ ਉਹਨਾਂ ਨੇ ਪਹਿਲੋਂ CCTV ਕੈਮਰੇ ਹੀ ਭੰਨੇ ਆ ਜੀ ਸਾਰੇ, ਤੇ ਬ- ਬਾਅਦ ਵਿੱਚ ਹੀ ਉਹਨਾਂ ਨੇ ਜਿਹੜਾ ਕੰਮ ਨੂੰ ਅੰਜਾਮ ਦਿੱਤਾ ਆ। ਤੇ ਉਹ CCTV ਕੈਮਰਿਆਂ ਦੇ ਵਿੱਚ ਵੀ ਉਹ ਜਿਹੜੇ ਚਿਹਰੇ ਆ ਉਹਨਾਂ ਦੇ ਕੋਈ ਦਿਖਾਈ ਨਹੀਂ ਦਿੰਦੇ ਹੈਗੇ, ਮੂੰਹ ਬੰਨੇ ਹੋਏ ਆ ਉਹਨਾਂ ਨੇ, ਤੇ ਤਿੰਨ ਕੁ ਜਣੇ ਦਿਖਾਈ ਦੇ ਦੇ ਰਹੇ ਸੀਗੇ।
ਕੀ ਮੰਗ ਕੀ ਮੰਗ ਕਰਦੇ ਹੋ?
ਹਾਂਜੀ,
ਚੋਰੀ ਨੂੰ ਲੈ ਕੇ ਕਾਰਵਾਈ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ?
ਅਸੀਂ ਤਾਂ ਜੀ ਮੰਗ ਇਹੋ ਹੀ ਕਰਦੇ ਆ ਪ੍ਰਸ਼ਾਸਨ ਤੋਂ ਕਿ ਇਹਨਾਂ ਚੋਰਾਂ ਤੇ ਠੱਲ ਪਾਈ ਜਾਵੇ ਕਿਸੇ ਨਾ ਕਿਸੇ ਢੰਗ ਦੇ ਨਾਲ, ਜਿੱਦਾਂ ਵੀ ਹਨਾ ਜੀ, ਕਿਉਂਕਿ ਇਹ ਬੱਚਿਆਂ ਦਾ ਸਮਾਨ ਆ ਤਾਂ ਸਾਨੂੰ ਸਕੂਲਾਂ ਨੂੰ ਬਹੁਤ ਔਖ ਹੁੰਦੀ ਆ। ਤੇ ਕੱਲ ਅਸੀਂ ਮਤਲਬ ਜੋ ਬੱਚਿਆਂ ਦਾ ਬੜਾ ਔਖਾ ਹੋ ਕੇ ਸਿਸਟਮ ਚਲਾਇਆ ਆ, ਚਲਾਇਆ ਜ਼ਰੂਰ ਆ ਪਰ ਬਹੁਤ ਔਖਾ ਹੋ ਕੇ ਚਲਾਇਆ, ਤਾਂ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਇਹਨਾਂ ਚੋਰਾਂ ਨੂੰ ਠੱਲ ਪਾਈ ਜਾਵੇ ਕਿਸੇ ਨਾ ਕਿਸੇ ਢੰਗ ਦੇ ਨਾਲ ਜਿੱਦਾਂ।
ਕੀ ਜਿਹੜੀ ਇਹ ਚੋਰੀ ਹੋਈ ਆ, ਉਸ ਸਮੇਂ ਚੋਰੀ ਦਾ ਜਿਹੜਾ ਹੋਇਆ ਤੇ ਛੁੱਟੀ ਦਾ ਹੀ ਲਾਹਾ ਚੋਰਾਂ ਨੂੰ ਕੀਤਾ ਗਿਆ?
ਇਹ ਹਾਂਜੀ ਜੀ, ਐਕਚੁਅਲੀ ਕੀ ਸੀਗਾ, ਸਾਡੇ ਦਸ ਤਰੀਕ ਤੋਂ ਮਤਲਬ ਛੁੱਟੀ ਦਸ ਤਰੀਕ ਨੂੰ ਇੱਕ ਲੋਕਲ ਛੁੱਟੀ ਹੀ, ਕਰਵਾ ਚੌਥ ਦੀ ਗਿਆਰਾਂ ਬਾਰਾਂ ਦੀ ਛੁੱਟੀ ਸੀਗੀ ਤੇ ਚੋਰਾਂ ਨੇ ਨੌ ਦਸ ਦੀ ਤਰੀਕ ਹੀ ਚੁਣੀ ਆ, ਜਿਹੜੀ ਸੀਸੀਟੀਵੀ ਕੈਮਰਿਆਂ ਦੇ ਵਿੱਚ ਥੋੜ੍ਹੀ ਕੈਦ ਹੋਈ ਆ ਥੋੜ੍ਹਾ ਜਿਹਾ, ਉਹਦੇ ਅਨੁਸਾਰ ਉਹ ਨੌ ਦਸ ਤਰੀਕ ਦੇ ਵਿੱਚ ਹੀ ਮਤਲਬ ਇਹ ਚੋਰੀ ਹੋਈ ਆ ਤੇ ਛੁੱਟੀਆਂ ਸੀਗੀਆਂ ਤਿੰਨ, ਉਹਨਾਂ ਨੇ ਛੁੱਟੀਆਂ ਦਾ ਤਿੰਨਾਂ ਛੁੱਟੀਆਂ ਦਾ ਪੂਰਾ ਲਾਭ ਲਿਆ ਜੀ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ।
ਠੀਕ। ਇੱਕ ਚੋਰੀ ਦਾ ਮਾਮਲਾ ਹੋਇਆ ਵਾ, ਕਿੰਨੇ ਸਕੂਲਾਂ 'ਚ ਚੋਰੀ ਹੋਈ ਹੈ ਤੇ ਕੀ ਕੀ ਸਮਾਨ ਚੋਰੀ ਹੋਇਆ ਤੁਹਾਡੇ ਸਕੂਲ 'ਚ?
ਸਾਡੇ ਤਾਂ ਜ਼ਿਆਦਾ ਕੈਮਰੇ ਤੋੜੇ ਆ ਉਹਨੀ, ਕੈਮਰੇ ਵਾਲਾ ਤੋੜ ਕੇ ਤੇ ਫਿਰ ਜਿੰਨੇ ਕਮ ਕਮਰਿਆਂ ਨੂੰ ਲੱਗੇ ਹੋਏ ਸੀਗੇ ਲੋਕ, ਸੈਂਟਰ ਲੋਕ ਤੋੜਿਆ ਆ, ਤਾਂ ਦੋ ਕਮਰਿਆਂ ਦੇ ਉੱਦਾਂ ਲੋਕ ਲੱਗੇ ਬਾਹਰ ਜਿਹੜੇ ਆ, ਉਹ ਵੀ ਤੋੜਤੇ ਆ। ਤੇ ਰਾਸ਼ਨ ਜਿਹੜਾ ਸੀਗਾ ਕਣਕ ਤੇ ਚੌਲ ਲਗਭਗ ਪੰਜਾਹ ਪੰਜਾਹ ਸੱਠ ਸੱਠ ਕਿੱਲੋ ਮਤਲਬ ਹੋਣੇ ਘੱਟੋ ਘੱਟ, ਤਾਂ ਉਹ ਲੈ ਗਏ ਆ ਚੋਰੀ ਕਰਕੇ। ਤਾਂ ਰਸੋਈ ਵਿੱਚੋਂ ਆਟਾ ਸੀਗਾ ਤੇ ਡਰੰਮ ਜਿਹੜਾ ਪਿਆ ਸੀਗਾ ਤੇ ਹੋਰ ਜਿਹੜਾ ਆਪਣੇ ਦਾਲਾਂ ਵਗੈਰਾ, ਸੁੱਕਾ ਰਾਸ਼ਨ ਜਿਹੜਾ ਸੀਗਾ, ਉਹ ਲੈ ਗਏ ਆ ਉੱਥੋਂ ਚੱਕ ਕੇ।
ਜਿਹੜੀ ਇਹ ਚੋਰੀ ਹੋਈ ਹੈ, ਕਿਸ ਸਮੇਂ ਹੋਈ ਸੀ?
ਇਹ ਰਾਤ ਲਗਭਗ ਇੱਕ ਡੇਢ ਵਜੇ ਦਾ ਟਾਈਮ ਆ, ਇੱਕ ਤੋਂ ਲੈ ਕੇ ਦੋ ਵਜੇ ਦੇ ਵਿੱਚ ਵਿੱਚ ਨਾ।
ਠੀਕ।
ਹਾਂ, ਇੰਟਰ ਗਏ ਆ ਤੇ ਉਸੇ ਟਾਈਮ ਤੇ ਨਹੀਂ ਕੀਤੀ ਆ। ਪਹਿਲਾਂ ਕੈਮਰੇ ਤੋੜੇ ਸਾਰੇ ਹੀ, ਕੈਮਰੇ ਤੋੜ ਕੇ ਤੇ ਕੁਝ ਵਿਜ਼ੀਬਲ ਕੁਝ ਨਹੀਂ ਹੋਇਆ। ਫਿਰ ਉਸ ਤੋਂ ਬਾਅਦ ਤਾਂ ਫਿਰ ਉਸ ਤੋਂ ਬਾਅਦ ਤਸੱਲੀ ਨਾਲ ਉਹਨੇ ਆਪਣਾ ਕੰਮ ਕੀਤਾ।
ਕੀ ਮੰਗ ਕਰਦੇ ਹੋ ਇਹਨਾਂ ਚੋਰਾਂ ਦੇ ਖਿਲਾਫ਼?
ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਸਕੂਲ ਦੀ ਜਿਹੜਾ ਨੁਕਸਾਨ ਹੋਇਆ ਉਹਦਾ ਭਰਪਾਈ ਕੀਤੀ ਜਾਵੇ, ਕੈਮਰੇ ਵਗੈਰਾ ਤੋੜੇ ਆ ਜਾਂ ਲੋਕ ਤੋੜੇ ਆ। ਹਾਂ, ਮੇਰਾ ਨਾਮ ਕੁਲਵਿੰਦਰ ਸਿੰਘ, ਮੈਂ ਸਕੂਲ ਇੰਚਾਰਜ ਹਾਂ ਇੱਥੇ, ਈਟੀ ਟੀਚਰ ਹਾਂ।
ਤੁਹਾਡਾ ਕੀ ਨਾਮ? ਪਹਿਲਾਂ ਵੀ ਕਦੀ ਇਸ ਤਰ੍ਹਾਂ ਦਾ ਮਾਮਲਾ?
ਨਹੀਂ, ਪਹਿਲਾਂ ਤਾਂ ਮੇਰੀ ਜਦੋਂ ਦਾ ਮੈਂ ਪੰਜ ਕੁ ਸਾਲ ਹੋਇਆ, ਛੇ ਸਾਲ ਇੱਥੇ ਆਏ ਨੂੰ, ਉਤੋਂ ਉਦੋਂ ਉਸ ਟਾਈਮ ਦੇ ਵਿੱਚ ਤਾਂ ਨਹੀਂ ਇੱਦਾਂ ਦਾ ਕੋਈ ਮਾਮਲਾ।
ਮੈਂ ਜਦੋਂ ਅਸੀਂ ਕੱਲ੍ਹ ਸਕੂਲੇ ਮਿਤੀ ਤੇਰਾਂ ਨੂੰ ਸਕੂਲ ਖੁੱਲ੍ਹਿਆ ਤਾਂ ਅਸੀਂ ਸਕੂਲ ਵਿਖੇ ਆਏ ਹਾਂ ਤੇ ਜਦੋਂ ਅਸੀਂ ਆਉਂਦਿਆਂ ਵੇਖਿਆ ਆ ਤੇ ਸ- ਕਮਰਿਆਂ ਦੇ ਦਰਵਾਜ਼ੇ ਟੁੱਟੇ ਹੋਏ ਸੀ, ਕੈਮਰੇ ਟੁੱਟੇ ਹੋਏ ਸੀਗੇ। ਤੇ ਜਦੋਂ ਅਸੀਂ ਅੰਦਰ ਵੜ ਕੇ ਦੇਖਿਆ ਤਾਂ ਉਹਦੇ ਵਿੱਚ ਦੇਖਿਆ ਕਿ ਸਾਡੇ ਸਕੂਲੋਂ ਇੱਕ ਇਨਵਰਟਰ ਚੋਰੀ ਹੋ ਗਿਆ, ਇੱਕ ਐਲ ਈ ਡੀ ਚੋਰੀ ਹੋ ਗਈ, ਅਨਾਜ ਕਣਕ ਅਤੇ ਚਾਵਲ ਲਗਭਗ ਤਿੰਨ ਤਿੰਨ ਕੁਇੰਟਲ ਚੋਰੀ ਹੋਇਆ। ਇੱਕ ਪਿੱਛੇ ਜੇ ਨਵਾਂ ਕੁ- ਕੁੱਕਰ ਲਿਆ ਸੀਗਾ, ਉਹ ਕੁੱਕਰ ਚੋਰੀ ਹੋ ਗਿਆ ਦਸ ਕੁ ਲੀਟਰ ਦਾ, ਤੇ ਹੋਰ ਸਟੇਸ਼ਨਰੀ ਵਗੈਰਾ ਜਿਹੜਾ ਸਮਾਨ ਆ ਉਹ ਸਾਡੇ ਚੋਰੀ ਹੋਇਆ ਆ। ਤੇ ਇਹਦੇ ਸੰਬੰਧ ਦੇ ਵਿੱਚ ਅਸੀਂ ਪੁਲਿਸ ਥਾਣਾ ਟਾਂਡਾ ਨੂੰ ਇਤਲਾਹ ਵੀ ਕੱਲ੍ਹ ਦੇ ਦਿੱਤੀ ਆ ਕਿ ਸਾਡੇ ਆ ਜਿਹੜੀ ਆ ਚੋਰੀ ਹੋਈ ਆ। ਤੇ ਮੌਕੇ ਤੇ ਫਿਰ ਮੁਲਾਜ਼ਮਾਂ ਨੇ ਆਣ ਕੇ ਜਿਹੜਾ ਮੌਕਾ ਵੀ ਦੇਖਿਆ ਤਾਂ ਉਹ ਵੀ ਇੱਥੋਂ ਸਾਰੇ ਮੌਕੇ ਨੂੰ ਦੇਖ ਕੇ ਸਾਰੇ ਕਮਰਿਆਂ ਦੇ ਵਿੱਚ ਹੋ ਕੇ ਗਏ।
ਕੋਈ ਤੋੜ ਭੰਨ ਵੀ ਕੀਤੀ ਹੈ CCTV?
ਹਾਂਜੀ, CCTV ਕੈਮਰੇ ਜਿਹੜੇ ਉਹਨਾਂ ਨੇ ਪਹਿਲੋਂ CCTV ਕੈਮਰੇ ਹੀ ਭੰਨੇ ਆ ਜੀ ਸਾਰੇ, ਤੇ ਬ- ਬਾਅਦ ਵਿੱਚ ਹੀ ਉਹਨਾਂ ਨੇ ਜਿਹੜਾ ਕੰਮ ਨੂੰ ਅੰਜਾਮ ਦਿੱਤਾ ਆ। ਤੇ ਉਹ CCTV ਕੈਮਰਿਆਂ ਦੇ ਵਿੱਚ ਵੀ ਉਹ ਜਿਹੜੇ ਚਿਹਰੇ ਆ ਉਹਨਾਂ ਦੇ ਕੋਈ ਦਿਖਾਈ ਨਹੀਂ ਦਿੰਦੇ ਹੈਗੇ, ਮੂੰਹ ਬੰਨੇ ਹੋਏ ਆ ਉਹਨਾਂ ਨੇ, ਤੇ ਤਿੰਨ ਕੁ ਜਣੇ ਦਿਖਾਈ ਦੇ ਦੇ ਰਹੇ ਸੀਗੇ।
ਕੀ ਮੰਗ ਕੀ ਮੰਗ ਕਰਦੇ ਚੋਰੀ ਨੂੰ ਲੈ ਕੇ ਕਾਰਵਾਈ ਕਿਸ ਤਰ੍ਹਾਂ ਦੀ ਹੋਣੀ
ਹਾਂਜੀ, ਅਸੀਂ ਤਾਂ ਜੀ ਮੰਗ ਇਹੋ ਹੀ ਕਰਦੇ ਆ ਪ੍ਰਸ਼ਾਸਨ ਤੋਂ ਕਿ ਇਹਨਾਂ ਚੋਰਾਂ ਤੇ ਠੱਲ ਪਾਈ ਜਾਵੇ ਕਿਸੇ ਨਾ ਕਿਸੇ ਢੰਗ ਦੇ ਨਾਲ, ਜਿੱਦਾਂ ਵੀ ਹੈ ਨਾ ਜੀ, ਕਿਉਂਕਿ ਇਹ ਬੱਚਿਆਂ ਦਾ ਸਮਾਨ ਆ ਤਾਂ ਸਾਨੂੰ ਸਕੂਲਾਂ ਨੂੰ ਬਹੁਤ ਔਖ ਹੁੰਦੀ ਆ। ਤੇ ਕੱਲ੍ਹ ਅਸੀਂ ਮਤਲਬ ਜੋ ਬੱਚਿਆਂ ਦਾ ਬੜਾ ਔਖਾ ਹੋ ਕੇ ਸਿਸਟਮ ਚਲਾਇਆ ਆ, ਚਲਾਇਆ ਜ਼ਰੂਰ ਆ ਪਰ ਬਹੁਤ ਔਖਾ ਹੋ ਕੇ ਚਲਾਇਆ, ਤਾਂ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹਨਾਂ ਚੋਰਾਂ ਨੂੰ ਠੱਲ ਪਾਈ ਜਾਵੇ ਕਿਸੇ ਨਾ ਕਿਸੇ ਢੰਗ ਦੇ ਨਾਲ ਜਿੱਦਾਂ।
ਕੀ ਜਿਹੜੀ ਇਹ ਚੋਰੀ ਹੋਈ ਆ, ਉਸ ਸਮੇਂ ਚੋਰੀ ਦਾ ਜਿਹੜਾ ਹੋਇਆ ਇਹ ਛੁੱਟੀ ਦਾ ਹੀ ਲਾਹਾ ਚੋਰਾਂ ਨੂੰ ਕੀਤਾ ਗਿਆ?
ਇਹ ਹਾਂਜੀ ਜੀ, ਐਕਚੁਅਲੀ ਕੀ ਸੀਗਾ, ਸਾਡੇ ਦਸ ਤਰੀਕ ਤੋਂ ਮਤਲਬ ਛੁੱਟੀ ਦਸ ਤਰੀਕ ਨੂੰ ਇੱਕ ਲੋਕਲ ਛੁੱਟੀ ਸੀ ਕਰਵਾ ਚੌਥ ਦੀ, ਗਿਆਰਾਂ ਬਾਰਾਂ ਦੀ ਛੁੱਟੀ ਸੀਗੀ, ਤੇ ਚੋਰਾਂ ਨੇ ਨੌ ਦਸ ਦੀ ਤਰੀਕ ਹੀ ਚੁਣੀ ਆ, ਜਿਹੜੀ ਸੀਸੀਟੀਵੀ ਕੈਮਰਿਆਂ ਦੇ ਵਿੱਚ ਥੋੜ੍ਹੀ ਕੈਦ ਹੋਈ ਆ ਥੋੜ੍ਹਾ ਜਿਹਾ, ਉਹਦੇ ਅਨੁਸਾਰ ਉਹ ਨੌ ਦਸ ਤਰੀਕ ਦੇ ਵਿੱਚ ਹੀ ਮਤਲਬ ਇਹ ਚੋਰੀ ਹੋਈ ਆ। ਤੇ ਛੁੱਟੀਆਂ ਸੀਗੀਆਂ ਤਿੰਨ, ਉਹਨਾਂ ਨੇ ਛੁੱਟੀਆਂ ਦੇ ਤਿੰਨਾਂ ਛੁੱਟੀਆਂ ਦਾ ਪੂਰਾ ਲਾਭ ਲਿਆ ਜੀ। ਮੈਂ ਜਦੋਂ ਅਸੀਂ ਕੱਲ੍ਹ ਸਕੂਲੇ ਮਿਤੀ ਤੇਰਾਂ ਨੂੰ ਸਕੂਲ ਖੁੱਲ੍ਹਿਆ ਤਾਂ ਅਸੀਂ ਸਕੂਲ ਵਿਖੇ ਆਏ ਹਾਂ, ਤੇ ਜਦੋਂ ਅਸੀਂ ਆਉਂਦਿਆਂ ਵੇਖਿਆ ਆ ਤੇ ਸ- ਕਮਰਿਆਂ ਦੇ ਦਰਵਾਜ਼ੇ ਟੁੱਟੇ ਹੋਏ ਸੀ, ਕੈਮਰੇ ਟੁੱਟੇ ਹੋਏ ਸੀਗੇ। ਤੇ ਜਦੋਂ ਅਸੀਂ ਅੰਦਰ ਵੜ ਕੇ ਦੇਖਿਆ ਤਾਂ ਉਹਦੇ ਵਿੱਚ ਦੇਖਿਆ ਕਿ ਸਾਡੇ ਸਕੂਲੋਂ ਇੱਕ ਇਨਵਰਟਰ ਚੋਰੀ ਹੋ ਗਿਆ, ਇੱਕ ਐਲ ਈ ਡੀ ਚੋਰੀ ਹੋ ਗਈ, ਅਨਾਜ ਕਣਕ ਅਤੇ ਚਾਵਲ ਲਗਭਗ ਤਿੰਨ ਤਿੰਨ ਕੁਇੰਟਲ ਚੋਰੀ ਹੋਇਆ। ਇੱਕ ਪਿੱਛੇ ਜੇ ਨਵਾਂ ਕੁ- ਕੁੱਕਰ ਲਿਆ ਸੀਗਾ, ਉਹ ਕੁੱਕਰ ਚੋਰੀ ਹੋ ਗਿਆ ਦਸ ਕੁ ਲੀਟਰ ਦਾ, ਤੇ ਹੋਰ ਸਟੇਸ਼ਨਰੀ ਵਗੈਰਾ ਜਿਹੜਾ ਸਮਾਨ ਆ ਉਹ ਸਾਡੇ ਚੋਰੀ ਹੋਇਆ ਆ। ਤੇ ਇਹਦੇ ਸੰਬੰਧ ਦੇ ਵਿੱਚ ਅਸੀਂ ਪੁਲਿਸ ਥਾਣਾ ਟਾਂਡਾ ਨੂੰ ਇਤਲਾਹ ਵੀ ਕੱਲ੍ਹ ਦੇ ਦਿੱਤੀ ਆ ਕਿ ਸਾਡੇ ਆ ਜਿਹੜੀ ਆ ਚੋਰੀ ਹੋਈ ਆ। ਤੇ ਮੌਕੇ ਤੇ ਫਿਰ ਮੁਲਾਜ਼ਮਾਂ ਨੇ ਆਣ ਕੇ ਜਿਹੜਾ ਮੌਕਾ ਵੀ ਦੇਖਿਆ ਤਾਂ ਉਹ ਵੀ ਇੱਥੋਂ ਸਾਰੇ ਮੌਕੇ ਨੂੰ ਦੇਖ ਕੇ ਸਾਰੇ ਕਮਰਿਆਂ ਦੇ ਵਿੱਚ ਹੋ ਕੇ ਗਏ।
ਕੋਈ ਤੋੜ ਭੰਨ ਕੀਤੀ ਹੈ CCTV?
ਹਾਂਜੀ, CCTV ਕੈਮਰੇ ਜਿਹੜੇ ਉਹਨਾਂ ਨੇ ਪਹਿਲੋਂ CCTV ਕੈਮਰੇ ਹੀ ਭੰਨੇ ਆ ਜੀ ਸਾਰੇ, ਤੇ ਬ- ਬਾਅਦ ਵਿੱਚ ਹੀ ਉਹਨਾਂ ਨੇ ਜਿਹੜਾ ਕੰਮ ਨੂੰ ਅੰਜਾਮ ਦਿੱਤਾ ਆ। ਤੇ ਉਹ CCTV ਕੈਮਰਿਆਂ ਦੇ ਵਿੱਚ ਵੀ ਉਹ ਜਿਹੜੇ ਚਿਹਰੇ ਆ ਉਹਨਾਂ ਦੇ ਕੋਈ ਦਿਖਾਈ ਨਹੀਂ ਦਿੰਦੇ ਹੈਗੇ, ਮੂੰਹ ਬੰਨੇ ਹੋਏ ਆ ਉਹਨਾਂ ਨੇ, ਤੇ ਤਿੰਨ ਕੁ ਜਣੇ ਦਿਖਾਈ ਦੇ ਦੇ ਰਹੇ ਸੀਗੇ।
ਕੀ ਮੰਗ ਕੀ ਮੰਗ ਕਰਦੇ ਚੋਰੀ ਨੂੰ ਲੈ ਕੇ ਕਾਰਵਾਈ ਕਿਸ ਤਰ੍ਹਾਂ ਦੀ ਹੋਣੀ?
ਹਾਂਜੀ, ਅਸੀਂ ਤਾਂ ਜੀ ਮੰਗ ਇਹੋ ਹੀ ਕਰਦੇ ਆ ਪ੍ਰਸ਼ਾਸਨ ਤੋਂ ਕਿ ਇਹਨਾਂ ਚੋਰਾਂ ਤੇ ਠੱਲ ਪਾਈ ਜਾਵੇ ਕਿਸੇ ਨਾ ਕਿਸੇ ਢੰਗ ਦੇ ਨਾਲ, ਜਿੱਦਾਂ ਵੀ ਹੈ ਨਾ ਜੀ, ਕਿਉਂਕਿ ਇਹ ਬੱਚਿਆਂ ਦਾ ਸਮਾਨ ਆ ਤਾਂ ਸਾਨੂੰ ਸਕੂਲਾਂ ਨੂੰ ਬਹੁਤ ਔਖ ਹੁੰਦੀ ਆ। ਤੇ ਕੱਲ੍ਹ ਅਸੀਂ ਮਤਲਬ ਜੋ ਬੱਚਿਆਂ ਦਾ ਬੜਾ ਔਖਾ ਹੋ ਕੇ ਸਿਸਟਮ ਚਲਾਇਆ ਆ, ਚਲਾਇਆ ਜ਼ਰੂਰ ਆ ਪਰ ਬਹੁਤ ਔਖਾ ਹੋ ਕੇ ਚਲਾਇਆ, ਤਾਂ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹਨਾਂ ਚੋਰਾਂ ਨੂੰ ਠੱਲ ਪਾਈ ਜਾਵੇ ਕਿਸੇ ਨਾ ਕਿਸੇ ਢੰਗ ਦੇ ਨਾਲ ਜਿੱਦਾਂ।
ਕੀ ਜਿਹੜੀ ਇਹ ਚੋਰੀ ਹੋਈ ਆ, ਉਸ ਸਮੇਂ ਚੋਰੀ ਦਾ ਜਿਹੜਾ ਹੋਇਆ ਇਹ ਛੁੱਟੀ ਦਾ ਹੀ ਲਾਹਾ ਚੋਰਾਂ ਨੇ ਕੀਤਾ ਹੈ?
ਇਹ ਹਾਂਜੀ ਜੀ, ਐਕਚੁਅਲੀ ਕੀ ਸੀਗਾ, ਸਾਡੇ ਦਸ ਤਰੀਕ ਤੋਂ ਮਤਲਬ ਛੁੱਟੀ ਦਸ ਤਰੀਕ ਨੂੰ ਇੱਕ ਲੋਕਲ ਛੁੱਟੀ ਸੀ ਕਰਵਾ ਚੌਥ ਦੀ, ਗਿਆਰਾਂ ਬਾਰਾਂ ਦੀ ਛੁੱਟੀ ਸੀਗੀ ਤੇ ਚੋਰਾਂ ਨੇ ਨੌ ਦਸ ਦੀ ਤਰੀਕ ਹੀ ਚੁਣੀ ਆ, ਜਿਹੜੀ ਸੀਸੀਟੀ ਕੈਮਰਿਆਂ ਦੇ ਵਿੱਚ ਥੋੜ੍ਹੀ ਕੈਦ ਹੋਈ ਆ ਥੋੜ੍ਹਾ ਜਿਹਾ, ਉਹਦੇ ਅਨੁਸਾਰ ਉਹ ਨੌ ਦਸ ਤਰੀਕ ਦੇ ਵਿੱਚ ਹੀ ਮਤਲਬ ਇਹ ਚੋਰੀ ਹੋਈ ਆ ਤੇ ਛੁੱਟੀਆਂ ਸੀਗੀਆਂ ਤਿੰਨ, ਉਹਨਾਂ ਨੇ ਛੁੱਟੀਆਂ ਦਾ ਤਿੰਨਾਂ ਛੁੱਟੀਆਂ ਦਾ ਪੂਰਾ ਲਾਭ ਲਿਆ ਜੀ।